ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਬੇਟੀ ਨੇ ਜਨਮ ਲਿਆ ਜਿਸ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਹੋਰ ਮੰਤਰੀ ਖੁਸ਼ੀਆਂ ਸਾਂਝੀਆਂ ਕਰ ਰਹੇ ਨੇ ਲੁਧਿਆਣਾ ਦੇ ਵਿੱਚ ਕੇਂਦਰੀ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਨੇ ਮਠਾਈਆਂ ਵੰਡ ਕੇ ਸਭ ਦਾ ਮੂੰਹ ਮਿੱਠਾ ਕਰਵਾਇਆ ਤੇ ਨਾਲ ਹੀ ਮੁੱਖ ਮੰਤਰੀ ਪੰਜਾਬ ਨੂੰ ਵਧਾਈ ਵੀ ਦਿੱਤੀ ਉਹਨਾਂ ਨੇ ਕਿਹਾ ਬੇਟੀ ਲక్ష్ਮੀ ਦਾ ਰੂਪ ਹੁੰਦੀ ਹੈ ਅਤੇ ਸਾਨੂੰ ਬਹੁਤ ਖੁਸ਼ੀ ਹੈ ਮੁੱਖ ਮੰਤਰੀ ਮਾਨ ਦੇ ਘਰ ਬੇਟੀ ਨੇ ਜਨਮ ਲਿਆ ਬਹੁਤ ਬਹੁਤ ਪਹਿਲਾਂ ਤਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਉਹਨਾਂ ਦੀ ਪੂਰੀ ਫੈਮਿਲੀ ਨੂੰ ਧੀਆ ਵੈਸੀ ਭਾਗਾ ਵਾਲੀਆਂ ਹੁੰਦੀਆਂ ਧੀਏ ਜਿਹਦੇ ਘਰ ਚੱਲਦੀ ਆ ਘਰ ਦੇ ਸਾਰੇ ਭਾਗ ਖਰੇ ਹੋ ਜਾਂਦੇ ਆ ਔਰ ਘਰ ਦੇ ਦਰਵਾਜੇ ਖੁੱਲੇ ਹੋ ਜਾਂਦੇ ਆ ਧੀਆ ਕਰਮਾ ਵਾਲੀਆਂ ਹੁੰਦੀਆਂ ਜਿਸ ਘਰ ਦੇ ਵਿੱਚ ਧੀ ਹੁੰਦੀ ਆ ਉੱਥੇ ਹਮੇਸ਼ਾ ਬਰਕਤ ਰਹਿੰਦੀ ਆ ਪ੍ਰਮਾਤਮਾ ਵੱਲੋਂ ਹੀ ਬਰਕਰ ਰਹਿੰਦੀ ਆ ਅੱਜ ਦੇ ਮੈਂ ਇਸ ਖੁਸ਼ੀ ਦੇ ਦਿਨ ਦੇ ਉੱਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਔਰ ਉਹਨਾਂ ਦੀ ਮੈਸੀਨ ਨੂੰ ਔਰ ਸਾਰੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਕਿਉਂਕਿ ਕੰਜਕ ਆਈ ਆ ਕੰਜਕਾ ਭਾਗਾ ਵਾਲੀਆਂ ਹੁੰਦੀਆਂ ਬਹੁਤ-ਬਹੁਤ ਮੁਬਾਰਕਾ ਅਸਰ ਮਠਾਈ ਵੰਡੀ ਜਾ ਰਹੀ ਆ ਤੁਸੀਂ ਦੇ ਵਿੱਚ ਮੂਹ ਠਕਵਾ ਦੇਖੋ ਧੀ ਧੀ ਜਦੋਂ ਆਉਂਦੀ ਹੁੰਦੀ ਆ ਉਦੋਂ ਤਾਂ ਸਾਰੀਆਂ ਮਠਿਆਈਆਂ ਵਾਲੇ ਹੀ ਕੰਮ ਹੁੰਦਾ ਵਾ ਕਿਉਂਕਿ ਇਹ ਆਪ ਬਾਪ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਧੀਆਂ ਤੁਰਦੀਆਂ ਨੇ ਤਾਂ ਹੀ ਅੱਜ ਦਾ ਜਿਹੜਾ ਸੰਸਾਰ ਦੀ ਤਰੱਕੀ ਦਾ ਕਾਰਨੀ ਧੀਆਂ ਨੇ ਅਸਲ ਧੀਆਂ ਦਾ ਭਾਗਾ ਵਾਲੀਆਂ ਹੁੰਦੀਆਂ ਨੇ ਬਹੁਤ-ਬਹੁਤ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਪੰਜਾਬ ਵਾਸੀਆਂ ਨੂੰ ਭਾਰਤ ਵਾਸੀਆਂ ਨੂੰ ਭਾਗਾਂ ਵਾਲੀ ਗੱਤੀ ਲੁਧਿਆਣਾ ਲਾਈਵ ਲਈ ਸੁਰਿੰਦਰ ਸੋਨੀ ਦੀ ਰਿਪੋਰਟ